मम्मा के ऊपर पहले कुछ डाला, फिर मम्मा को चाटा मारा, फिर लाइटर से आग लगा दी थी।
बेटी कन्या से न डरते, बेटी से इसलिए डरते हैं कि पालो पड़ोस और मरवा दो, इसलिए डरते हैं बेटी से।
आया जो उसके बिना एक पल भी नहीं रहता, उसने ये सारी चीजें आंखों से देखी थी।
ਸਕਾਰਪੀਓ, ਰਾਇਲ ਐਨਫੀਲਡ, ਸੋਨਾ, ਚਾਂਦੀ ਅਤੇ ਹੁਣ 36 ਲੱਖ ਰੁਪਇਆ। ਪਤਾ ਨਹੀਂ ਸਹੁਰੇ ਪਰਿਵਾਰ ਕਿਸ ਹੱਕ ਦੇ ਨਾਲ ਇੰਨਾ ਪੈਸਾ ਮੰਗਦੇ ਨੇ। ਇੱਕ ਵਿਆਹੁਤਾ ਕੁੜੀ ਨਿੱਕੀ, ਜਿਸ ਨੂੰ ਕਿ ਜ਼ਿੰਦਾ ਹੀ ਜਲਾ ਕੇ ਮਾਰ ਦਿੱਤਾ ਗਿਆ। ਉਸ ਦੇ ਪੁੱਤ ਨੇ ਆਪਣੀ ਅੱਖਾਂ ਦੇ ਨਾਲ ਇਹ ਸਭ ਕੁਝ ਦੇਖਿਆ ਤੇ ਉਸ ਤੋਂ ਬਾਅਦ ਬਿਆਨ ਦਿੱਤਾ ਕਿ ਮੇਰੇ ਪਿਤਾ ਨੇ ਹੀ ਮੇਰੀ ਮਾਂ ਨੂੰ ਮਾਰਿਆ। ਪਰ ਇਸ ਕਲਯੁਗੀ ਪਿਤਾ ਨੂੰ, ਇਸ ਦਰਿੰਦੇ ਪਤੀ ਨੂੰ ਹੁਣ ਤੱਕ ਵੀ ਤਰਸ ਨਹੀਂ ਆਇਆ ਅਤੇ ਆਪਣੀ ਪਤਨੀ ਨੂੰ ਮਾਰਨ ਤੋਂ ਬਾਅਦ ਉਹ ਆਖ ਰਿਹਾ ਹੈ ਕਿ ਮੈਨੂੰ ਕੋਈ ਪਛਤਾਵਾ ਨਹੀਂ। ਉਸ ਦਾ ਕਹਿਣਾ ਸੀ ਕਿ ਪਤੀ ਪਤਨੀ ਦੇ ਵਿਚਾਲੇ ਝਗੜੇ ਹੁੰਦੇ ਰਹਿੰਦੇ ਨੇ, ਪਰ ਜਿਹੜੀ ਇਹਨਾਂ ਦੀ ਲੜਾਈ ਦੀ ਵੀਡੀਓ ਸਾਹਮਣੇ ਆਈ ਹੈ, ਉਸ ਦੇ ਵਿੱਚ ਸੱਸ ਅਤੇ ਪਤੀ ਦੇ ਵੱਲੋਂ ਨਿੱਕੀ ਨੂੰ ਬੁਰੀ ਤਰ੍ਹਾਂ ਦੇ ਨਾਲ ਫੜਿਆ ਹੋਇਆ ਹੈ, ਕੁੱਟਿਆ ਜਾ ਰਿਹਾ ਤੇ ਉਸ ਤੋਂ ਬਾਅਦ ਅੱਗ ਦੇ ਹਵਾਲੇ ਕਰ ਦਿੱਤਾ। ਉਸ ਦੀ ਭੈਣ ਜੋ ਕਿ ਇਸੇ ਘਰ ਦੇ ਵਿੱਚ ਵਿਆਹੀ ਹੋਈ ਸੀ, ਨਿੱਕੀ ਅਤੇ ਕੰਚਨ ਦਰਅਸਲ 2016 ਦਸੰਬਰ ਦੇ ਵਿੱਚ ਇਸੇ ਘਰ ਦੇ ਵਿੱਚ ਦੋਵੇਂ ਭੈਣਾਂ ਵਿਆਹ ਕੇ ਆਈਆਂ ਸੀ। ਵਿਆਹ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਗਈ ਅਤੇ ਇੱਕ ਤੋਂ ਇੱਕ ਮਹਿੰਗੀ ਚੀਜ਼ ਇਸ ਵਿਆਹ ਦੇ ਵਿੱਚ ਦਿੱਤੀ ਗਈ ਸੀ। ਉਸ ਤੋਂ ਬਾਅਦ ਵੀ ਇਹ ਪਰਿਵਾਰ 36 ਲੱਖ ਰੁਪਏ ਦੀ ਮੰਗ ਕਰ ਰਿਹਾ ਸੀ ਅਤੇ ਇਸ ਦੇ ਚਲਦੇ ਹੋਏ ਨਿੱਕੀ ਅਤੇ ਉਸ ਦੇ ਪਤੀ ਵਿਪਨ ਦਾ ਅਕਸਰ ਹੀ ਝਗੜਾ ਰਹਿੰਦਾ ਹੁੰਦਾ ਸੀ। 2016 ਦੇ ਵਿੱਚ ਵਿਆਹ ਕੇ ਆਈਆਂ ਕੰਚਨ ਅਤੇ ਨਿੱਕੀ ਇਸ ਘਰ ਦੇ ਵਿੱਚ ਬੇਹੱਦ ਹੀ ਮਾੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਸਨ। ਹਾਲਾਂਕਿ ਉਹ ਖੁਦ ਦਾ ਮੇਕਅਪ ਸਟੂਡੀਓ ਚਲਾਉਂਦੀਆਂ ਸੀ ਇਸ ਘਰ ਦੇ ਵਿੱਚ ਹੀ ਬਣੀ ਉੱਪਰਲੀ ਮੰਜ਼ਲ ਦੇ ਉੱਪਰ, ਪਰ ਉਹ ਸਾਰਾ ਪੈਸਾ ਵੀ ਸਹੁਰੇ ਪਰਿਵਾਰ ਵਾਲੇ ਅਤੇ ਪਤੀ ਉਸ ਤੋਂ ਲੈ ਲੈਂਦਾ ਸੀ। ਕੰਚਨ ਜੋ ਕਿ ਇਸੇ ਘਰ ਦੇ ਵਿੱਚ ਵਿਆਹੀ ਹੋਈ ਸੀ, ਉਸ ਦੇ ਵੱਲੋਂ ਹੀ ਆਪਣੀ ਭੈਣ ਦੀ ਵੀਡੀਓ ਸ਼ੂਟ ਕੀਤੀ ਗਈ ਹੈ, ਜਦੋਂ ਉਹ ਪੌੜੀਆਂ ਤੋਂ ਉਤਰ ਰਹੀ ਸੀ, ਬੁਰੀ ਤਰ੍ਹਾਂ ਦੇ ਨਾਲ ਤੜਫ ਤੜਫ ਕੇ ਮਰ ਰਹੀ ਸੀ ਅਤੇ ਉਹ ਸਾਰੀਆਂ ਗੱਲਾਂ ਦੱਸਦੇ ਹੋਏ ਕਿਸੇ ਦਾ ਵੀ ਗਲਾ ਭਰ ਆਵੇ ਕਿ ਉਸ ਦੇ ਨਾਲ ਉਸ ਘਰ ਦੇ ਵਿੱਚ ਕੀ ਕੁਝ ਹੋਇਆ। ਇੰਨੀ ਸੋਹਣੀ ਸੁਨੱਖੀ ਵਿਆਹੁਤਾ ਕੁੜੀ, ਜਵਾਨ ਬੱਚੀ, ਜਿਹਨੂੰ ਕਿ ਬੇਰਹਿਮੀ ਦੇ ਨਾਲ ਤੜਫਾ ਤੜਫਾ ਕੇ ਮਾਰ ਦਿੱਤਾ ਗਿਆ। ਜਦੋਂ ਕੰਚਨ ਨੇ ਆਪਣੀ ਭੈਣ ਨਿੱਕੀ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਦੇਖਿਆ ਤਾਂ ਉਹ ਬੇਹੋਸ਼ ਹੋ ਕੇ ਡਿੱਗ ਪਈ। ਜਿੰਨੇ ਕੁ ਵੀ ਵੀਡੀਓ ਉਸ ਤੋਂ ਬਣ ਸਕੀ ਉਸ ਨੇ ਬਣਾਈ ਤਾਂ ਕਿ ਆਪਣੇ ਭਰਾ ਨੂੰ ਲਿਆ ਕੇ ਦਿਖਾ ਸਕੇ ਕਿ ਦੇਖ ਵੀਰੇ, ਆ ਕੀ ਹੋ ਗਿਆ, ਆਪਣੀ ਭੈਣ ਨੂੰ ਇਨਸਾਫ ਦਿਵਾਇਆ ਜਾਵੇ। ਇਸ ਤੋਂ ਪਹਿਲਾਂ ਜਦੋਂ ਵੀ ਉਹ ਆਪਣੇ ਘਰ ਦੇ ਵਿੱਚ ਕੋਈ ਗੱਲ ਦੱਸਦੀਆਂ ਸੀ, ਪੇਕਾ ਪਰਿਵਾਰ ਨੂੰ ਦੱਸਿਆ ਜਾਂਦਾ ਸੀ, ਤਾਂ ਉਹਨਾਂ ਦੀ ਸੱਸ ਭੜਕ ਜਾਂਦੀ ਸੀ ਕਿ ਆਖਿਰਕਾਰ ਇਹਨਾਂ ਨੇ ਇਹ ਗੱਲ ਘਰ ਤੋਂ ਬਾਹਰ ਕਿਉਂ ਕੀਤੀ ਅਤੇ ਇਹ ਸੱਸ ਤੇ ਵੀ ਭੋਰਾ ਵੀ ਤਰਸ ਹੁਣ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਵੀਡੀਓ ਦੇ ਵਿੱਚ ਸਾਫ਼ ਆਪਣੀ ਨੂੰਹ ਦੇ ਨਾਲ ਕੁੱਟਮਾਰ ਕਰਦੀ ਦਿਖਾਈ ਦੇ ਰਹੀ ਹੈ ਅਤੇ ਨਾਲ ਹੀ ਆਪਣੇ ਪੁੱਤ ਨੂੰ ਦਿਨ ਰਾਤ ਭੜਕਾਉਂਦੀ ਹੁੰਦੀ ਸੀ, ਕਿਉਂਕਿ ਉਸ ਦਾ ਪੁੱਤ ਦੇਰ ਰਾਤ ਨੂੰ ਬਾਹਰ ਰਹਿੰਦਾ ਸੀ, ਐਸ਼ ਕਰਦਾ ਸੀ। ਕੰਚਨ ਦਾ ਕਹਿਣਾ ਹੈ ਕਿ ਉਸ ਦੇ ਤਾਂ ਹੋਰਾਂ ਕੁੜੀਆਂ ਦੇ ਨਾਲ ਸਬੰਧ ਵੀ ਸੀ, ਪਰ ਜਦੋਂ ਉਸ ਨੂੰ ਰੋਕਿਆ ਜਾਂਦਾ ਸੀ ਤਾਂ ਉਹ ਘਰ ਆ ਕੇ ਨਿੱਕੀ ਦੇ ਨਾਲ ਕੁੱਟਮਾਰ ਕਰਦਾ ਸੀ। ਆਪਣੀ ਚੰਗੀ ਭਲੀ ਸੋਹਣੀ ਸੁਨੱਖੀ ਪਤਨੀ ਨੂੰ ਸਿਰਫ ਇਸ ਕਰਕੇ ਛੱਡ ਕੇ ਕਿ ਉਹ ਪੇਕੇ ਘਰ ਤੋਂ 36 ਲੱਖ ਰੁਪਇਆ ਨਹੀਂ ਲੈ ਕੇ ਆ ਰਹੀ, ਇਸ ਪਤੀ ਦੇ ਵੱਲੋਂ ਦੁਤਕਾਰ ਦਿੱਤਾ ਗਿਆ ਅਤੇ ਉਸ ਨੂੰ ਤੜਫਾ ਤੜਫਾ ਕੇ ਮਾਰਿਆ ਗਿਆ।
ਘਰ ਦੇ ਵਿੱਚ 6 ਸਾਲ ਦਾ ਮਾਸੂਮ ਬੱਚਾ ਹੈ, ਜੋ ਕਿ ਆਪਣੇ ਪਿਤਾ ਤੋਂ ਹੀ ਡਰਨ ਲੱਗ ਪਿਆ। ਇਹ ਸਾਰੀ ਘਟਨਾ ਨੋਇਡਾ ਦੀ ਸੀ, ਜਿੱਥੇ ਕਿ ਬੇਰਹਿਮੀ ਦੇ ਨਾਲ ਜ਼ਿੰਦਾ ਹੀ ਨਿੱਕੀ ਨੂੰ ਮਾਰਿਆ ਗਿਆ ਅਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਪਤੀ ਦਾ ਐਨਕਾਊਂਟਰ ਕੀਤਾ ਗਿਆ।
निक्की बहन का बेटा है जो उसके बिना एक पल भी नहीं रहता, उसने ये सारी चीजें आंखों से देखी थी। अभी साहब ने क्या देखा था, बताना बेटा।
मम्मा के ऊपर पहले कुछ डाला, फिर मम्मा को चाटा मारा, फिर लाइटर से आग लगा दी थी।
उसी टाइम हुई थी जिस टाइम मेरी बेटी जला के मारी है। 5 मिनट पहले बात हुई है। ये बताया था कि मम्मी, आज ही आ जाऊं मैं, मेरे को मारेगा ये। उसने तो बिटिया बड़ी बेहोश हो गई नीचे, ऊपर ले जाके बिटिया के ऊपर केमिकल छिड़क के मार दिया।
कुटवा रही है, अत्याचार करवा रही है, हैं? हमारे शहर है तो इसलिए अपने बच्चे को समझा रही है। आज होके बैठ गए हम अपनी बेटी को, हैं? क्या समाज कर रहा है? वो समाज है तो उसे आग लगवावे जिंदी में, तो समाज है। जैसे हमारी बेटी में आग लगाए, ऐसे जिंदे में आग लगवावे तो समाज को समझेंगे। क्या हम ही डरते रहे, बेटी को पैदा कर करके मरवाते रहे, हैं? बेटी करने से न डरते, बेटी से इसलिए डरते हैं कि पालो और पलोस करो और मरवा दो, इसलिए डरते हैं बेटी से। अरे कमबख्त, तो अपनी पैदा करो और मारो तो पता पड़ेगी कैसे मारी जावे। कामयाब कर करके दे रहे, जिनके बस की पढ़ाना लिखाना उनके साथ करो तो अच्छा लगे, हैं? उनका क्या होएगा? वो तो तुम और कुत्तों का उल्टा कमा कमा के खवा रही है, तुम्हारे ओझों को भर रही है, तो तुम्हारे तो राखी नहीं, हैं? जब तो
आया जो उसके बिना एक पल भी नहीं रहता, उसने ये सारी चीजें आंखों से देखी थी।
ਸਕਾਰਪੀਓ, ਰਾਇਲ ਐਨਫੀਲਡ, ਸੋਨਾ, ਚਾਂਦੀ ਅਤੇ ਹੁਣ 36 ਲੱਖ ਰੁਪਇਆ। ਪਤਾ ਨਹੀਂ ਸਹੁਰੇ ਪਰਿਵਾਰ ਕਿਸ ਹੱਕ ਦੇ ਨਾਲ ਇੰਨਾ ਪੈਸਾ ਮੰਗਦੇ ਨੇ। ਇੱਕ ਵਿਆਹੁਤਾ ਕੁੜੀ ਨਿੱਕੀ, ਜਿਸ ਨੂੰ ਕਿ ਜ਼ਿੰਦਾ ਹੀ ਜਲਾ ਕੇ ਮਾਰ ਦਿੱਤਾ ਗਿਆ। ਉਸ ਦੇ ਪੁੱਤ ਨੇ ਆਪਣੀ ਅੱਖਾਂ ਦੇ ਨਾਲ ਇਹ ਸਭ ਕੁਝ ਦੇਖਿਆ ਤੇ ਉਸ ਤੋਂ ਬਾਅਦ ਬਿਆਨ ਦਿੱਤਾ ਕਿ ਮੇਰੇ ਪਿਤਾ ਨੇ ਹੀ ਮੇਰੀ ਮਾਂ ਨੂੰ ਮਾਰਿਆ। ਪਰ ਇਸ ਕਲਯੁਗੀ ਪਿਤਾ ਨੂੰ, ਇਸ ਦਰਿੰਦੇ ਪਤੀ ਨੂੰ ਹੁਣ ਤੱਕ ਵੀ ਤਰਸ ਨਹੀਂ ਆਇਆ ਅਤੇ ਆਪਣੀ ਪਤਨੀ ਨੂੰ ਮਾਰਨ ਤੋਂ ਬਾਅਦ ਉਹ ਆਖ ਰਿਹਾ ਹੈ ਕਿ ਮੈਨੂੰ ਕੋਈ ਪਛਤਾਵਾ ਨਹੀਂ। ਉਸ ਦਾ ਕਹਿਣਾ ਸੀ ਕਿ ਪਤੀ ਪਤਨੀ ਦੇ ਵਿਚਾਲੇ ਝਗੜੇ ਹੁੰਦੇ ਰਹਿੰਦੇ ਨੇ, ਪਰ ਜਿਹੜੀ ਇਹਨਾਂ ਦੀ ਲੜਾਈ ਦੀ ਵੀਡੀਓ ਸਾਹਮਣੇ ਆਈ ਹੈ, ਉਸ ਦੇ ਵਿੱਚ ਸੱਸ ਅਤੇ ਪਤੀ ਦੇ ਵੱਲੋਂ ਨਿੱਕੀ ਨੂੰ ਬੁਰੀ ਤਰ੍ਹਾਂ ਦੇ ਨਾਲ ਫੜਿਆ ਹੋਇਆ ਹੈ, ਕੁੱਟਿਆ ਜਾ ਰਿਹਾ ਤੇ ਉਸ ਤੋਂ ਬਾਅਦ ਅੱਗ ਦੇ ਹਵਾਲੇ ਕਰ ਦਿੱਤਾ। ਉਸ ਦੀ ਭੈਣ ਜੋ ਕਿ ਇਸੇ ਘਰ ਦੇ ਵਿੱਚ ਵਿਆਹੀ ਹੋਈ ਸੀ, ਨਿੱਕੀ ਅਤੇ ਕੰਚਨ ਦਰਅਸਲ 2016 ਦਸੰਬਰ ਦੇ ਵਿੱਚ ਇਸੇ ਘਰ ਦੇ ਵਿੱਚ ਦੋਵੇਂ ਭੈਣਾਂ ਵਿਆਹ ਕੇ ਆਈਆਂ ਸੀ। ਵਿਆਹ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਗਈ ਅਤੇ ਇੱਕ ਤੋਂ ਇੱਕ ਮਹਿੰਗੀ ਚੀਜ਼ ਇਸ ਵਿਆਹ ਦੇ ਵਿੱਚ ਦਿੱਤੀ ਗਈ ਸੀ। ਉਸ ਤੋਂ ਬਾਅਦ ਵੀ ਇਹ ਪਰਿਵਾਰ 36 ਲੱਖ ਰੁਪਏ ਦੀ ਮੰਗ ਕਰ ਰਿਹਾ ਸੀ ਅਤੇ ਇਸ ਦੇ ਚਲਦੇ ਹੋਏ ਨਿੱਕੀ ਅਤੇ ਉਸ ਦੇ ਪਤੀ ਵਿਪਨ ਦਾ ਅਕਸਰ ਹੀ ਝਗੜਾ ਰਹਿੰਦਾ ਹੁੰਦਾ ਸੀ।
2016 ਦੇ ਵਿੱਚ ਵਿਆਹ ਕੇ ਆਈਆਂ ਕੰਚਨ ਅਤੇ ਨਿੱਕੀ ਇਸ ਘਰ ਦੇ ਵਿੱਚ ਬੇਹੱਦ ਹੀ ਮਾੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਸਨ। ਹਾਲਾਂਕਿ ਉਹ ਖੁਦ ਦਾ ਮੇਕਅਪ ਸਟੂਡੀਓ ਚਲਾਉਂਦੀਆਂ ਸੀ ਇਸ ਘਰ ਦੇ ਵਿੱਚ ਹੀ ਬਣੀ ਉੱਪਰਲੀ ਮੰਜ਼ਲ ਦੇ ਉੱਪਰ, ਪਰ ਉਹ ਸਾਰਾ ਪੈਸਾ ਵੀ ਸਹੁਰੇ ਪਰਿਵਾਰ ਵਾਲੇ ਅਤੇ ਪਤੀ ਉਸ ਤੋਂ ਲੈ ਲੈਂਦਾ ਸੀ। ਕੰਚਨ, ਜੋ ਕਿ ਇਸੇ ਘਰ ਦੇ ਵਿੱਚ ਵਿਆਹੀ ਹੋਈ ਸੀ, ਉਸ ਦੇ ਵੱਲੋਂ ਹੀ ਆਪਣੀ ਭੈਣ ਦੀ ਵੀਡੀਓ ਸ਼ੂਟ ਕੀਤੀ ਗਈ ਹੈ, ਜਦੋਂ ਉਹ ਪੌੜੀਆਂ ਤੋਂ ਉਤਰ ਰਹੀ ਸੀ, ਬੁਰੀ ਤਰ੍ਹਾਂ ਦੇ ਨਾਲ ਤੜਫ ਤੜਫ ਕੇ ਮਰ ਰਹੀ ਸੀ ਅਤੇ ਉਹ ਸਾਰੀਆਂ ਗੱਲਾਂ ਦੱਸਦੇ ਹੋਏ ਕਿਸੇ ਦਾ ਵੀ ਗਲਾ ਭਰ ਆਵੇ ਕਿ ਉਸ ਦੇ ਨਾਲ ਉਸ ਘਰ ਦੇ ਵਿੱਚ ਕੀ ਕੁਝ ਹੋਇਆ। ਇੰਨੀ ਸੋਹਣੀ ਸੁਨੱਖੀ ਵਿਆਹੁਤਾ ਕੁੜੀ, ਜਵਾਨ ਬੱਚੀ, ਜਿਹਨੂੰ ਕਿ ਬੇਰਹਿਮੀ ਦੇ ਨਾਲ ਤੜਫਾ ਤੜਫਾ ਕੇ ਮਾਰ ਦਿੱਤਾ ਗਿਆ। ਜਦੋਂ ਕੰਚਨ ਨੇ ਆਪਣੀ ਭੈਣ ਨਿੱਕੀ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਦੇਖਿਆ ਤਾਂ ਉਹ ਬੇਹੋਸ਼ ਹੋ ਕੇ ਡਿੱਗ ਪਈ। ਜਿੰਨੇ ਕੁ ਵੀ ਵੀਡੀਓ ਉਸ ਤੋਂ ਬਣ ਸਕੀ ਉਸ ਨੇ ਬਣਾਈ ਤਾਂ ਕਿ ਆਪਣੇ ਭਰਾ ਨੂੰ ਲਿਆ ਕੇ ਦਿਖਾ ਸਕੇ ਕਿ ਦੇਖ ਵੀਰੇ, ਆ ਕੀ ਹੋ ਗਿਆ, ਆਪਣੀ ਭੈਣ ਨੂੰ ਇਨਸਾਫ ਦਿਵਾਇਆ ਜਾਵੇ। ਇਸ ਤੋਂ ਪਹਿਲਾਂ ਜਦੋਂ ਵੀ ਉਹ ਆਪਣੇ ਘਰ ਦੇ ਵਿੱਚ ਕੋਈ ਗੱਲ ਦੱਸਦੀਆਂ ਸੀ, ਪੇਕਾ ਪਰਿਵਾਰ ਨੂੰ ਦੱਸਿਆ ਜਾਂਦਾ ਸੀ, ਤਾਂ ਉਹਨਾਂ ਦੀ ਸੱਸ ਭੜਕ ਜਾਂਦੀ ਸੀ ਕਿ ਆਖਿਰਕਾਰ ਇਹਨਾਂ ਨੇ ਇਹ ਗੱਲ ਘਰ ਤੋਂ ਬਾਹਰ ਕਿਉਂ ਕੀਤੀ ਅਤੇ ਇਹ ਸੱਸ ਤੇ ਵੀ ਭੋਰਾ ਵੀ ਤਰਸ ਹੁਣ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਵੀਡੀਓ ਦੇ ਵਿੱਚ ਸਾਫ਼ ਆਪਣੀ ਨੂੰਹ ਦੇ ਨਾਲ ਕੁੱਟਮਾਰ ਕਰਦੀ ਦਿਖਾਈ ਦੇ ਰਹੀ ਹੈ ਅਤੇ ਨਾਲ ਹੀ ਆਪਣੇ ਪੁੱਤ ਨੂੰ ਦਿਨ ਰਾਤ ਭੜਕਾਉਂਦੀ ਹੁੰਦੀ ਸੀ, ਕਿਉਂਕਿ ਉਸ ਦਾ ਪੁੱਤ ਦੇਰ ਰਾਤ ਨੂੰ ਬਾਹਰ ਰਹਿੰਦਾ ਸੀ, ਐਸ਼ ਕਰਦਾ ਸੀ। ਕੰਚਨ ਦਾ ਕਹਿਣਾ ਹੈ ਕਿ ਉਸ ਦੇ ਤਾਂ ਹੋਰਾਂ ਕੁੜੀਆਂ ਦੇ ਨਾਲ ਸਬੰਧ ਵੀ ਸੀ, ਪਰ ਜਦੋਂ ਉਸ ਨੂੰ ਰੋਕਿਆ ਜਾਂਦਾ ਸੀ ਤਾਂ ਉਹ ਘਰ ਆ ਕੇ ਨਿੱਕੀ ਦੇ ਨਾਲ ਕੁੱਟਮਾਰ ਕਰਦਾ ਸੀ। ਆਪਣੀ ਚੰਗੀ ਭਲੀ ਸੋਹਣੀ ਸੁਨੱਖੀ ਪਤਨੀ ਨੂੰ ਸਿਰਫ ਇਸ ਕਰਕੇ ਛੱਡ ਕੇ ਕਿ ਉਹ ਪੇਕੇ ਘਰ ਤੋਂ 36 ਲੱਖ ਰੁਪਇਆ ਨਹੀਂ ਲੈ ਕੇ ਆ ਰਹੀ, ਇਸ ਪਤੀ ਦੇ ਵੱਲੋਂ ਦੁਤਕਾਰ ਦਿੱਤਾ ਗਿਆ ਅਤੇ ਉਸ ਨੂੰ ਤੜਫਾ ਤੜਫਾ ਕੇ ਮਾਰਿਆ ਗਿਆ। ਘਰ ਦੇ ਵਿੱਚ 6 ਸਾਲ ਦਾ ਮਾਸੂਮ ਬੱਚਾ ਹੈ, ਜੋ ਕਿ ਆਪਣੇ ਪਿਤਾ ਤੋਂ ਹੀ ਡਰਨ ਲੱਗ ਪਿਆ। ਇਹ ਸਾਰੀ ਘਟਨਾ ਨੋਇਡਾ ਦੀ ਸੀ, ਜਿੱਥੇ ਕਿ ਬੇਰਹਿਮੀ ਦੇ ਨਾਲ ਜ਼ਿੰਦਾ ਹੀ ਨਿੱਕੀ ਨੂੰ ਮਾਰਿਆ ਗਿਆ ਅਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਪਤੀ ਦਾ ਐਨਕਾਊਂਟਰ ਕੀਤਾ ਗਿਆ।